ਵੀਰ, ਫੋਨ ਆ ਰਿਹਾ ਤੁਹਾਡਾ ਥੋੜ੍ਹਾ ਜਿਹਾ।
ਦੀ ਵੱਲੋਂ ਅਸੀਂ ਉਹਨਾਂ ਨੂੰ ਇੱਥੇ ਪਹੁੰਚਣ ਤੇ ਜੀ ਆਇਆਂ welcome ਆਖਦੇ ਹਾਂ। ਉਹਨਾਂ ਦੇ ਨਾਲ ਸਾਡੇ ਨਾਭਾ ਦੇ ਐਮਐਲਏ ਸ਼੍ਰੀ ਗੁਰਦੇਵ ਦੇਵ ਮਾਨ ਜੀ ਤੇ ਸਾਡੇ ਨਾਭਾ ਦੇ ਜਿਸ ਨੇ, ਉਹ ਸਾਡੇ ਅੱਜ ਦੀਆਂ ਟੀਮਾਂ ਨੂੰ ਇਨਾਮ ਵੰਡਣਗੇ। ਉਹਨਾਂ ਦੇ ਨਾਲ
ਕੋਈ ਆ। ਕੀ ਕਰੀ ਜਾਂਦਾ ਯਾਰ?
ਸ਼੍ਰੀ ਅਜੇ ਸਿੰਘ ਜੀ IRS।
47ਵੇਂ ਵਧਾਇਆ ਹੈ। ਇੱਕ ਸੋਲਜਰ ਦੀ ਪਛਾਣ ਉਹਦੇ ਕੋਲ ਜਿੰਨੇ ਮੈਡਲ ਹੁੰਦੇ ਨੇ, ਉਹਦੇ ਤੋਂ ਜਾਣੀ ਜਾਂਦੀ ਹੈ। ਤੇ ਮੰਤਰੀ ਸਾਹਿਬਾਨ ਦੇ ਜਿੰਨੇ ਮੋਢੇ ਤਕੜੇ ਨੇ, ਜਿੰਨੀ ਕਾਬਲੀਅਤ ਹੈ, ਉੜਦੇ ਜਾਂਦੇ ਨੇ। ਇੱਥੇ ਮੈਂ ਨਾਭੇ ਦੀ ਸ਼ਾਨ, ਸਾਡੇ ਹਰਮਨ ਪਿਆਰੇ ਐਮਐਲਏ ਸਰਦਾਰ ਗੁਰਦੇਵ ਸਿੰਘ ਦੇਵ ਮਾਨ ਜੀ ਦਾ ਜ਼ਿਕਰ ਕਰਨਾ ਚਾਹਾਂਗਾ, ਜਿਨ੍ਹਾਂ ਨੇ ਸਾਡੀ ਬਾਂਹ ਅੱਗੇ ਹੋ ਕੇ ਇੱਥੇ ਫੜੀ ਹੈ ਤੇ ਸੈਲਫਲੈਸਨੈਸ ਦਾ ਜਿਹੜਾ ਇੱਥੇ ਪੂਰੇ 7 ਦਿਨ ਇਹਨਾਂ ਨੇ ਡਿਊਟੀ ਕੀਤੀ ਹੈ।
ਸਮਾਗਮ ਦੇ ਵਿੱਚ ਜੋ ਕਿ 47th Liberal GS Bains All India Hockey Tournament ਹੋ ਰਿਹਾ ਹੈ।
ਹਾਂਜੀ ਸਰ, ਸਾਹਮਣੇ।
ਉਸ ਤੋਂ ਬਾਅਦ ਅੱਜ ਦੀ ਵਿਨਰ ਤੇ ਇਸ ਕਰਕੇ ਅਸੀਂ ਐਮਐਲਏ ਸਾਹਿਬ ਦਾ ਬਹੁਤ
ਆ ਜਾਓ, ਹੋ ਜਾਓ ਵੀਰ।
Best player of the tournament.
ਇੱਕ ਮਿੰਟ ਭਾਈ, ਪਿੱਛੇ ਪਿੱਛੇ ਹੋ ਜਾਓ, ਮਾੜਾ ਮਾੜਾ ਹੋ ਜਾਓ ਪਿੱਛੇ।
47ਵੇਂ ਲਿਬਰਲ ਹਾਕੀ ਟੂਰਨਾਮੈਂਟ 'ਚ ਪਹੁੰਚੇ, ਕੀ ਕਹਿਣਾ ਤੁਹਾਡਾ?
ਇੱਕ ਮਿੰਟ। ਚੱਕ ਲੈ, ਚੱਕ ਲੈ।
ਹੋ ਗਿਆ ਰੈਡੀ? ਸਰ, ਕੀ ਕਹਿਣਾ ਤੁਹਾਡਾ, 47ਵੇਂ ਲਿਬਰਲ ਹਾਕੀ ਟੂਰਨਾਮੈਂਟ 'ਚ ਪਹੁੰਚੇ ਹੋ?
ਸਭ ਤੋਂ ਪਹਿਲਾਂ ਮੀਡੀਆ ਦਾ ਧੰਨਵਾਦ ਜੋ ਅੱਜ ਉਰੇ ਕਵਰੇਜ ਕਰਨ ਲਈ ਤੁਸੀਂ ਪੀਪੀਐਸ ਨਾਭਾ ਦੇ ਗਰਾਊਂਡ ਦੇ ਵਿੱਚ ਪਹੁੰਚੇ ਹੋ। ਅੱਜ 47ਵੇਂ ਲਿਬਰਲਸ ਜੀਐਸ ਬੈਂਸ ਜਿਹੜਾ ਆਲ ਇੰਡੀਆ ਹਾਕੀ ਟੂਰਨਾਮੈਂਟ ਜੋ ਕਿ ਨਾਭਾ ਵਿਖੇ ਹੋ ਰਿਹਾ, ਇਹਦੇ ਵਿੱਚ ਮੇਰੇ ਨਾਲ ਪਹੁੰਚੇ ਸਾਡੇ ਨਾਭਾ ਦੇ ਐਮਐਲਏ ਸਤਿਕਾਰਯੋਗ ਗੁਰਦੇਵ ਸਿੰਘ ਦੇਵ ਮਾਨ ਜੀ, ਸਾਡੇ ਡਿਸਟ੍ਰਿਕਟ ਪਲੈਨਿੰਗ ਬੋਰਡ ਪਟਿਆਲਾ ਦੇ ਚੇਅਰਮੈਨ ਜੱਸੀ ਸੋਹੀਆਂਵਾਲਾ ਜੀ ਤੇ ਅੱਜ ਇਸ ਟੂਰਨਾਮੈਂਟ ਦੀ ਜਿਹੜੇ ਮੇਨ ਜੋ ਜਿੰਦ ਜਾਨ ਨੇ, ਜੋ ਇਹਦੇ ਆਰਗੇਨਾਈਜ਼ਰ ਨੇ, ਡਾਕਟਰ ਡੀਐਸ ਸ਼ਰਮਾ ਜੀ ਜੋ ਮੇਰੇ ਨਾਲ ਖੜ੍ਹੇ ਨੇ, ਜੋ ਹੈੱਡਮਾਸਟਰ ਨੇ ਪੀਪੀਐਸ ਨਾਭਾ ਦੇ, ਸਰਦਾਰ ਜੈ ਸਿੰਘ ਗਿੱਲ ਜੀ ਜੋ ਚੀਫ ਸੈਕਟਰੀ ਰਿਟਾਇਰਡ ਨੇ ਪੰਜਾਬ, ਚੇਅਰਮੈਨ ਨਾਭਾ ਫਾਊਂਡੇਸ਼ਨ ਦੇ, ਤੇ ਜਿੰਨੀ ਵੀ ਇਸ ਮਤਲਬ ਈਵੈਂਟ ਦੀ ਆਰਗੇਨਾਈਜੇਸ਼ਨ ਦੀ ਟੀਮ ਹੈ, ਜਿਹੜੀ ਆਰਗੇਨਾਈਜ਼ਿੰਗ ਟੀਮ, ਮੈਂ ਉਹਨਾਂ ਨੂੰ ਮੁਬਾਰਕਬਾਦ ਦਿੰਦਾ। ਮੈਨੂੰ ਪਤਾ ਲੱਗਿਆ ਕਿ ਪੰਜਾਬ ਦੀ ਸਾਡੀ ਸਭ ਤੋਂ ਪੁਰਾਣੀ ਇਹ ਮਤਲਬ ਕਿ ਟੂਰਨਾਮੈਂਟ ਕਰਵਾਉਣ ਵਾਲੀ ਫਾਊਂਡੇਸ਼ਨ ਹੈ, ਜਿਹੜੀ ਕਿ ਆਲਮੋਸਟ 1970s ਤੋਂ ਇਹ ਜਿਹੜੀ ਟੂਰਨਾਮੈਂਟ ਆ ਆਰਗੇਨਾਈਜ਼ ਕਰਵਾ ਰਹੀ ਹੈ ਔਰ ਇਸ ਦੇ ਵਿੱਚੋਂ ਜਿਹੜੇ ਖਿਡਾਰੀ ਖੇਡ ਕੇ ਜਾਂਦੇ ਨੇ, ਉਹ ਆਪਣੇ ਨਾ ਸਿਰਫ ਜਿਸ ਟੀਮ ਦੇ ਹੁੰਦੇ ਨੇ ਉਹਦਾ, ਬਲਕਿ ਆਪਣੇ ਏਰੀਏ ਦਾ, ਆਪਣੇ ਪੰਜਾਬ ਦਾ ਨਾਮ ਹੈ ਜਿਹੜਾ ਦੁਨੀਆ ਭਰ ਦੇ ਵਿੱਚ ਰੌਸ਼ਨ ਕਰਦੇ ਨੇ। ਸੋ ਇਸ ਮੌਕੇ ਦੇ ਉੱਤੇ ਅੱਜ ਮੈਨੂੰ ਪਹੁੰਚ ਕੇ ਮੁੱਖ ਮਹਿਮਾਨ ਦੇ ਤੌਰ 'ਤੇ ਬੜਾ ਚੰਗਾ ਲੱਗਿਆ। ਮੈਂ ਇੱਕ ਗੱਲ ਉਰੋਂ ਹੋਰ ਕਹਿਣੀ ਚਾਹੂੰਗਾ, ਜਿੱਥੇ ਮੈਂ ਜੀਐਸ ਬੈਂਸ ਜੋ ਆਲ ਇੰਡੀਆ ਹਾਕੀ ਟੂਰਨਾਮੈਂਟ ਹੁੰਦਾ ਉੱਥੇ ਉਹਦੀ ਸ਼ਲਾਘਾ ਕਰ ਰਹੇ ਹਾਂ, ਤਾਂ ਮੈਂ ਉਰੇ ਪੀਪੀਐਸ ਨਾਭਾ ਦੀ ਵੀ ਸ਼ਲਾਘਾ ਕਰਨੀ ਚਾਹੂੰਗਾ, ਜਿੱਥੇ ਜਿਹੜਾ ਸਾਡਾ ਦੋ ਤਰ੍ਹਾਂ ਦਾ ਐਂਟੀਕ ਤੇ ਮਾਡਰਨਾਈਜੇਸ਼ਨ ਦਾ ਸੁਮੇਲ ਜੋ ਦੇਖਣ ਨੂੰ ਮਿਲ ਰਿਹਾ। ਉਰੇ ਪੰਜਾਬ ਦਾ ਜੋ ਵਿਰਾਸਤ ਹੈ, ਐਂਟੀਕਨੈਸ ਆ, ਉਹ ਵੀ ਇਸ ਸਕੂਲ ਦੇ ਵਿੱਚ, ਇਸ ਗਰਾਊਂਡ 'ਚ ਸਾਨੂੰ ਦੇਖਣ ਨੂੰ ਮਿਲੀ ਔਰ ਜੋ ਮਾਡਰਨਾਈਜੇਸ਼ਨ ਆ, ਉਹ ਵੀ ਇੱਕ ਬੜਾ ਜ਼ਬਰਦਸਤ ਅਮਲਗਾਮੇਸ਼ਨ ਸਾਨੂੰ ਜੋ ਦੇਖਣ ਨੂੰ ਮਿਲਿਆ। ਸੋ ਆਈ ਵਿਸ਼, ਮੈਂ ਦਿਲੋਂ ਚਾਹੁੰਦਾ ਕਿ ਸਾਡੇ ਜਿਹੜੇ ਇੰਸਟੀਟਿਊਟਸ ਨੇ ਇਹ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਕਰਨ ਔਰ ਮੈਂ ਦਿਲੋਂ ਚਾਹੁੰਦਾ ਕਿ ਜੋ ਜੀਐਸ ਬੈਂਸ ਜੋ ਟੂਰਨਾਮੈਂਟ, ਆਲ ਇੰਡੀਆ ਹਾਕੀ ਟੂਰਨਾਮੈਂਟ ਦੀ ਕੰਪਲੀਟ ਜਿਹੜੀ ਮੈਨੇਜਮੈਂਟ ਟੀਮ ਹੈ, ਪਰਮਾਤਮਾ ਉਹਨੂੰ ਚੜ੍ਹਦੀ ਕਲਾ 'ਚ ਰੱਖੇ। ਇਸੇ ਤਰੀਕੇ ਨਾਲ ਜਿਵੇਂ 1970s ਤੋਂ ਉਹ ਇਸ ਪ੍ਰੋਗਰਾਮ ਨੂੰ ਆਰਗੇਨਾਈਜ਼ ਕਰਾਉਂਦੇ ਆ ਰਹੇ ਨੇ, ਆਲਮੋਸਟ 54 ਇਅਰਸ ਦੇ ਆਸ-ਪਾਸ ਹੋ ਚੱਲੇ, ਇੱਦਾਂ ਹੀ ਇਹ ਆਉਣ ਵਾਲੇ ਸਮੇਂ 'ਚ ਵੀ ਇਸੇ ਤਰੀਕੇ ਨਾਲ ਵਧੀਆ ਪ੍ਰੋਗਰਾਮ ਆਰਗੇਨਾਈਜ਼ ਕਰਾਉਂਦੇ ਰਹਿਣ। ਔਰ ਜਿਹੜੇ ਬੱਚੇ ਅੱਜ ਉਰੇ ਖੇਡ ਰਹੇ ਨੇ, ਜਿਹੜੀ ਟੀਮ ਜੀ ਅੱਜ ਫਾਈਨਲ ਮੈਚ ਸੀ ਜੋ ਮੈਂ ਦੇਖਣ ਗਿਆ, ਤਾਂ ਉਹਦੇ 'ਚ ਪੰਜਾਬ ਪੁਲਿਸ ਤੇ ਨਾਲ BSF ਨੇ ਜੋ ਮੈਚ ਖੇਲਿਆ, ਜਿਹਦੇ 'ਚ ਪੰਜਾਬ ਪੁਲਿਸ ਜੇਤੂ ਰਹੀ, ਤਾਂ ਮੈਂ ਕੰਗ੍ਰੈਚੁਲੇਟ ਵੀ ਕਰਦਾ ਜਿੱਤੀ ਹੋਈ ਜਿਹੜੀ ਟੀਮ ਹੈ ਪੰਜਾਬ ਪੁਲਿਸ ਦਾ, ਔਰ ਜਿਹੜੀ ਸੈਕਿੰਡ ਰਨਰ ਅਪ ਆਈ ਹੈ BSF, ਉਹਨਾਂ ਨੂੰ ਵੀ ਮੈਂ ਵਧਾਈ ਦਿੰਦਾ, ਕਿਉਂਕਿ ਇਹ ਇੱਕ ਇਹਦੇ ਨਾਲ ਖੇਡਾਂ ਜਿੱਥੇ ਪ੍ਰਫੁੱਲਤ ਹੁੰਦੀਆਂ ਤਾਂ ਇੱਕ ਸਮਾਜ ਦੇ ਵਿੱਚ ਵਧੀਆ ਨਵਾਂ ਤੇ ਨਿਵੇਕਲਾ ਸੁਨੇਹਾ ਜਾਂਦਾ ਹੈ ਕਿ ਸਾਨੂੰ ਹਰ ਬੁਰੀਆਂ ਅਲਾਮਤਾਂ ਤੋਂ ਬਚ ਕੇ ਖੇਡਾਂ ਦੇ ਨਾਲ ਜੁੜਨਾ ਚਾਹੀਦਾ।
ਸਰਕਾਰ ਕੀ ਉਪਰਾਲੇ ਕਰ ਰਹੀ ਹੈ ਖੇਡਾਂ ਨੂੰ ਲੈ ਕੇ ਹੋਰ?
ਸਰਕਾਰ ਦਾ ਸਭ ਤੋਂ ਮਾਸਟਰ ਜੋ ਇੱਕ ਪ੍ਰੋਗਰਾਮ ਹੈ, ਜੋ ਕਿ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਯੋਗ ਅਗਵਾਈ ਚੱਲ ਰਹੀ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਕੀਤਾ ਸੀ, ਉਹ ਹੈਗਾ ਖੇਡਾਂ ਵਤਨ ਪੰਜਾਬ ਦੀਆਂ। ਖੇਡਾਂ ਵਤਨ ਪੰਜਾਬ ਦੀਆਂ ਇੱਕ ਐਸਾ ਮਾਸਟਰ ਪ੍ਰੋਗਰਾਮ ਹੈ ਜਿਹਦੇ ਵਿੱਚ ਜਿਹੜੇ ਬੱਚੇ ਨੇ ਉਹਨਾਂ ਦੀ ਪਹਿਲਾਂ ਬਲਾਕ ਪੱਧਰ 'ਤੇ ਖੇਡਾਂ ਹੁੰਦੀਆਂ ਨੇ, ਫਿਰ ਉਹਨਾਂ ਦੀਆਂ ਜ਼ਿਲ੍ਹਾ ਪੱਧਰ 'ਤੇ ਖੇਡਾਂ ਹੁੰਦੀਆਂ, ਫਿਰ ਸੂਬਾ ਪੱਧਰ 'ਤੇ ਖੇਡਾਂ ਹੁੰਦੀਆਂ, ਫਿਰ ਨੈਸ਼ਨਲ ਪੱਧਰ 'ਤੇ ਜਾਂਦੇ ਨੇ ਉਹ, ਫਿਰ ਇੰਟਰਨੈਸ਼ਨਲ ਖੇਡਣ ਜਾਂਦੇ ਨੇ। ਜਿਹੜੇ ਬੱਚੇ ਕਿਸੇ ਵੀ ਪੱਧਰ ਦੇ ਉੱਤੇ ਖੇਲ ਕੇ ਆਉਣ, ਉਹਨਾਂ ਨੂੰ ਨਗਦ ਇਨਾਮ ਦੇਣਾ, ਉਹਨਾਂ ਨੂੰ ਹਰ ਤਰ੍ਹਾਂ ਦੀ ਉਸ ਖੇਡ ਦੇ ਪ੍ਰਤੀ ਜੋ ਜ਼ਰੂਰਤਮੰਦ ਜੋ ਚੀਜ਼ ਹੈ, ਜਿਵੇਂ ਕੋਈ ਕਿੱਟ ਹੈ, ਉਹ ਪ੍ਰੋਵਾਈਡ ਕਰਨੀ। ਇਸ ਤੋਂ ਇਲਾਵਾ ਉਹਨਾਂ ਨੂੰ ਉਸ ਖੇਡ ਦੇ ਸੰਬੰਧ ਦੇ ਵਿੱਚ ਕੋਚਿਸ ਪ੍ਰੋਵਾਈਡ ਕਰਨੇ, ਉਹਨਾਂ ਨੂੰ ਉਹੀ ਜਿਹਾ ਇਨਫਰਾ ਪ੍ਰੋਵਾਈਡ ਕਰਨਾ, ਇਹ ਸਭ ਤੋਂ ਵੱਡੀ ਪ੍ਰਾਥਮਿਕਤਾ ਜੇ ਅੱਜ ਤੱਕ ਕਿਸੇ ਨੇ ਕੀਤੀ ਹੈ ਤਾਂ ਉਹ ਸਰਕਾਰ ਆਮ ਆਦਮੀ ਪਾਰਟੀ ਦੀ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਕੀਤੀ ਹੈ। ਸੋ ਇਸ ਕਰਕੇ ਖੇਡਾਂ ਦੇ ਪ੍ਰਤੀ ਤਾਂ ਜੋ ਸਾਡੀ ਸਰਕਾਰ ਹੈ ਉਹਦਾ ਵਿਸ਼ੇਸ਼ ਤੌਰ 'ਤੇ ਧਿਆਨ ਹੈ। ਸੋ ਆਉਣ ਵਾਲੇ ਸਮੇਂ 'ਚ ਤੁਸੀਂ ਦੇਖੋਗੇ ਕਿ ਖੇਡਾਂ ਦੇ ਖੇਤਰ ਦੇ ਵਿੱਚ ਸਾਡੇ ਜਿਹੜੇ ਪੰਜਾਬ ਦੇ ਗੱਭਰੂ ਨੌਜਵਾਨ ਨੇ, ਸਾਡੇ ਪੰਜਾਬ ਦੀਆਂ ਧੀਆਂ ਨੇ, ਉਹ ਨਾ ਸਿਰਫ ਪੰਜਾਬ ਦਾ ਆਉਣ ਵਾਲੇ ਸਮੇਂ 'ਚ ਹੋਰ ਨਾਮ ਰੌਸ਼ਨ ਕਰਨਗੀਆਂ, ਪਹਿਲਾਂ ਵੀ ਕਰਦੀਆਂ, ਕਰਦੇ ਨੇ, ਹੋਰ ਵੀ ਨਾਮ ਰੌਸ਼ਨ ਕਰਨਗੇ ਤੇ ਆਉਣ ਵਾਲੇ ਸਮੇਂ ਦੇ ਵਿੱਚ ਖੇਡਾਂ ਦੇ ਵਿੱਚ ਵੱਡੀਆਂ ਮੱਲਾਂ ਮਾਰਨਗੇ।
ਸਰ, ਅੰਮ੍ਰਿਤਸਰ ਤੇ ਫਗਵਾੜਾ ਮਾਈਨਸ ਰਿਹਾ ਆਮ ਆਦਮੀ ਪਾਰਟੀ ਨੂੰ, ਕਿਵੇਂ ਦੇਖਦੇ ਹੋ?
ਨਹੀਂ, ਅੱਜ ਦਾ ਜਿਹੜਾ ਅੱਜ ਦੀ ਜੇ ਮੈਂ ਸਿਰਫ ਇਹ ਟੂਰਨਾਮੈਂਟ ਦੇ ਰਿਗਾਰਡਿੰਗ।
ਡੱਲੇਵਾਲ ਸਾਹਿਬ ਤੇ ਕੀ
ਨਹੀਂ, ਅੱਜ only for the tournament. Thank you.
Sir, ਇੱਕ ਕੀ ਕਹੋਗੇ ਕਿ ਨਾਭੇ ਦੇ ਵਿੱਚ ਸਟੇਡੀਅਮ ਹੈ, ਉਹ ਥੋੜਾ ਜਿਹਾ ਨਵੀਨੀਕਰਨ ਹੋਇਆ ਉਹਦਾ, ਬਾਕੀ ਉਹਦਾ ਰਹਿੰਦਾ, ਕਦ ਤੱਕ ਪੂਰਾ ਹੋ ਜਾਏਗਾ ਜੀ?
ਜਿਹੜਾ ਜੇ ਇਸ ਬਾਰੇ ਚ ਤੁਹਾਨੂੰ ਮੇਰੇ ਤੋਂ ਜ਼ਿਆਦਾ ਬਿਹਤਰ MLA ਸਾਹਿਬ ਦੱਸ ਸਕਦੇ ਨੇ। ਜੇ ਕੋਈ ਇਹਨਾਂ ਨੂੰ ਲੱਗਦਾ ਹੈ ਮੇਰੀ ਇਹਦੇ 'ਚ ਕਿਸੇ ਕਿਸਮ ਦੀ ਸਪੋਰਟ ਦੀ ਜ਼ਰੂਰਤ ਹੈ ਤਾਂ I am always ready for that.
Sir, turf ground ਦੀ ਮੰਗ ਹੈ ਜਿਹੜੀ BS Bains liberals ਵੱਲੋਂ ਲਗਾਤਾਰ ਪਿਛਲੇ 20 ਸਾਲਾਂ ਤੋਂ ਕੀਤੀ ਜਾ ਰਹੀ ਹੈ।
ਹਾਂਜੀ।
ਸੈਂਟਰ ਦੇ ਸਪੋਰਟਸ ਮਿਨਿਸਟਰ ਤੱਕ ਇਹਨਾਂ ਨੂੰ ਯੈਸ ਕਰਕੇ, ਪਰ ਹਾਲ ਤੱਕ ਕਿਸੇ ਨੇ ਦਿੱਤਾ ਨਹੀਂ।
ਸਾਡੇ ਨਾਲ ਸਤਿਕਾਰਯੋਗ MLA ਸਾਹਿਬ ਖੜੇ ਨੇ, ਇਹਨਾਂ ਨੇ ਮੇਰੇ ਨਾਲ ਵੀ ਜ਼ਿਕਰ ਕੀਤਾ। ਮੈਂ ਜ਼ਰੂਰ ਚਾਹੂੰਗਾ ਕਿ ਸਾਡੇ ਜੋ ਸਪੋਰਟਸ ਮਿਨਿਸਟਰ ਨੇ ਉਹਨਾਂ ਦੇ ਨਾਲ MLA ਸਾਹਿਬ ਗੱਲ ਕਰਨ ਤੇ ਜਿੱਥੇ ਮੇਰੀ ਜ਼ਰੂਰਤ ਹੋਊਗੀ ਮੈਂ ਪੂਰਾ ਇਹਨਾਂ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਇਸ ਚੀਜ਼ ਨੂੰ ਕਹੂੰਗਾ ਔਰ ਅਸੀਂ ਕੋਸ਼ਿਸ਼ ਕਰਾਂਗੇ ਬਹੁਤ ਜਲਦੀ ਅਸੀਂ ਇਹਦੇ ਲਈ ਕੁਝ ਕਰ ਸਕੀਏ।
Thank you. Face ਇੱਧਰ ਰੱਖਿਓ ਜੀ।
47ਵਾਂ GS
ਬੈਂਸ ਆਲ ਇੰਡੀਆ ਹਾਕੀ ਟੂਰਨਾਮੈਂਟ ਜਿਹੜਾ ਨਾਭਾ ਦੇ ਵਿੱਚ ਹੁੰਦਾ ਔਰ ਬਹੁਤ ਵਿਲੱਖਣ, ਪੂਰੇ ਹਿੰਦੁਸਤਾਨ ਦੇ ਵਿੱਚ ਇੱਕ ਨਿਵੇਕਲਾ ਟੂਰਨਾਮੈਂਟ ਹੈ, ਜਿੱਥੇ ਅੰਤਰਰਾਸ਼ਟਰੀ ਪੱਧਰ ਦੇ ਓਲੰਪਿਕ ਦੇ ਖਿਡਾਰੀ ਵੀ ਪਾਰਟੀਸਪੇਟ ਕਰਦੇ ਔਰ ਉਹਦੀਆਂ ਜਿਹੜੀਆਂ ਗਾਈਡਲਾਈਨਜ਼ ਨੇ ਓਲੰਪਿਕ ਦੇ ਮੁਤਾਬਿਕ ਨੇ। ਔਰ ਇੱਥੇ ਬੈਂਸ ਸਾਹਿਬ, ਇਹਨਾਂ ਦੀ ਪੂਰੀ ਟੀਮ ਜਿਹੜੀ ਹੈ ਸਾਰੀ ਪਿਛਲੇ ਲੰਮੇ ਸਮੇਂ ਤੋਂ ਇਹ ਕੰਮ ਕਰ ਰਹੀ ਹੈ। ਤੇ ਅੱਜ ਫਾਈਨਲ ਮੁਕਾਬਲਾ ਸੀਗਾ ਜੀ, 16 ਤਰੀਕ ਨੂੰ ਇਹਦਾ ਉਦਘਾਟਨ ਮੈਂ ਕੀਤਾ ਸੀਗਾ। ਇਹਦੇ ਦਰਮਿਆਨ ਹਰਪਾਲ ਚੀਮਾ ਜੀ ਵੀ ਆਏ ਸੀਗੇ, ਸਾਡੇ ਵਿੱਤ ਮੰਤਰੀ। ਔਰ ਅੱਜ 22 ਤਰੀਕ ਫਾਈਨਲ ਮੁਕਾਬਲੇ ਦੇ ਵਿੱਚ ਸਾਡੇ ਪੰਚਾਇਤ ਮੰਤਰੀ ਤਰਨਪ੍ਰੀਤ ਸੌਂਦ ਸਾਹਿਬ ਵਿਸ਼ੇਸ਼ ਤੌਰ ਤੇ ਪੰਜਾਬ ਸਰਕਾਰ ਪਹੁੰਚੇ ਨੇ। ਮੈਂ ਇਹਨਾਂ ਨੂੰ ਜੀ ਆਇਆਂ ਕਹਿਣਾ ਜੀ। ਔਰ ਇਹ ਜਿਹੜਾ ਟੂਰਨਾਮੈਂਟ ਹੈ, ਇਹਦੇ ਵਿੱਚ ਮੈਂ ਜਿਹੜਾ ਪਹਿਲਾ ਇਨਾਮ ਹੈ ਜੀ 1 ਲੱਖ ਰੁਪਏ ਦਾ, ਜਿਵੇਂ ਅੱਜ ਪੰਜਾਬ ਪੁਲਿਸ ਜੇਤੂ ਰਹੀ ਹੈ, BSF ਜਿਹੜੀ ਹੈ ਸੈਕੰਡ ਰਨਰ ਅਪ ਰਹੀ ਹੈ, ਤਾਂ ਉਹਨਾਂ ਨੂੰ 1 ਲੱਖ ਰੁਪਏ ਆਪਣੀ ਤਨਖਾਹ ਦੇ ਵਿੱਚੋਂ ਮੈਂ ਦੇਣ ਦਾ ਵਾਅਦਾ ਕੀਤਾ ਸੀ। ਮੈਂ ਚੈੱਕ ਲੈ ਕੇ ਆਇਆ ਜੀ, ਮੈਂ ਇਹਨਾਂ ਨੂੰ ਸਪੁਰਦ ਕਰ ਦੇਣਾ। ਔਰ ਗੱਲ ਰਹੀ ਟੈਰਿਫ ਗਰਾਊਂਡ ਦੀ, ਹਰਪਾਲ ਚੀਮਾ ਜੀ ਨਾਲ ਵੀ ਡਿਸਕਸ਼ਨ ਹੋਈ ਸੀ, ਹੁਣ ਮੰਤਰੀ ਸਾਹਿਬ ਨਾਲ ਮੈਂ ਵਿਚਾਰ ਵਟਾਂਦਰਾ ਕੀਤਾ ਤੇ ਉਹ ਸਾਡਾ ਤੁਹਾਡੇ ਨਾਲ ਵਾਅਦਾ ਹੈ ਕਿ ਅਸੀਂ ਬਹੁਤ ਜਲਦੀ ਜਿਹੜਾ ਅੰਤਰਰਾਸ਼ਟਰੀ ਲੈਵਲ ਦਾ ਜਿਹੜਾ ਟੈਰਿਫ ਗਰਾਊਂਡ ਜਿਹੜਾ ਹੈਗਾ ਪੰਜਾਬ ਪਬਲਿਕ ਸਕੂਲ ਨਾਭਾ ਦੇ ਵਿੱਚ, ਅਸੀਂ ਬਹੁਤ ਜਲਦੀ ਇਹਦਾ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਮਾਨ ਜੀ ਨਾਲ ਗੱਲਬਾਤ ਕਰਕੇ ਇਹਦਾ ਅਸੀਂ ਆਰੰਭ ਕਰਾਂਗੇ। ਔਰ ਇਹਦੇ ਵਿੱਚ 10 ਲੱਖ ਰੁਪਈਆ ਹਰਪਾਲ ਚੀਮਾ ਜੀ ਆਪਣੇ, ਕਿਉਂਕਿ ਉਹ ਖਜ਼ਾਨਾ ਮੰਤਰੀ ਨੇ ਪੰਜਾਬ ਦੇ, ਉਹ ਵੀ ਇੱਥੇ ਜਿਹੜਾ ਜੀ ਸੰਸਥਾ ਨੂੰ ਦੇ ਕੇ ਗਏ ਨੇ। ਸੋ ਬਹੁਤ ਬਹੁਤ ਮੁਬਾਰਕਬਾਦ ਹੈ। ਬਹੁਤ ਹੀ ਨਿਵੇਕਲੀ ਕਿਸਮ ਦਾ ਟੂਰਨਾਮੈਂਟ ਔਰ ਬੜੀ ਸ਼ਿੱਦਤ ਨਾਲ ਬੜੇ ਲੰਮੇ ਸਮੇਂ ਤੋਂ ਪੰਜਾਬ ਦਾ ਇੱਕੋ ਇੱਕ ਟੂਰਨਾਮੈਂਟ ਹੈ, ਹਿੰਦੁਸਤਾਨ ਦਾ ਇੱਕੋ ਇੱਕ ਟੂਰਨਾਮੈਂਟ ਹੈ ਜਿਹੜਾ ਇੰਨੇ ਲੰਮੇ ਸਮੇਂ ਤੋਂ ਲਗਾਤਾਰ ਕਰਵਾਇਆ ਜਾ ਰਿਹਾ। ਸਿਰਫ ਕਰੋਨਾ ਦੇ ਵਿੱਚ 2 ਸਾਲ ਨਹੀਂ ਹੋਇਆ, ਬਾਕੀ ਲਗਾਤਾਰ ਇਹ ਕਰਵਾਇਆ ਜਾ ਰਿਹਾ। ਔਰ ਹਿੰਦੁਸਤਾਨ ਦੀ ਕੋਈ ਐਸੀ ਸਟੇਟ ਨਹੀਂ ਹੈ, ਕਿਸੇ ਵੀ ਸਟੇਟ ਦਾ ਨਾਮ ਲੈ ਲਓ, ਹਰੇਕ ਸਟੇਟ ਦਾ ਪਲੇਅਰ ਜਿਹੜਾ ਹੈ, ਉਹ ਆ ਕੇ ਇੱਥੇ ਖੇਡਦਾ। ਸਟਾਰਟਿੰਗ ਦੇ ਵਿੱਚ ਤਾਂ ਪਾਕਿਸਤਾਨ, ਬੰਗਲਾਦੇਸ਼ ਦੀਆਂ ਟੀਮਾਂ ਵੀ ਇੱਥੇ ਆ ਕੇ ਖੇਡਦੀਆਂ ਰਹੀਆਂ। ਉਹ ਗੱਲ ਵੱਖਰੀ ਹੈ ਕਿ ਹਾਲਾਤ ਕੁਛ ਇਸ ਤਰ੍ਹਾਂ ਦੇ ਬਣੇ, ਹੁਣ ਉਹ ਮੌਕਾ ਨਹੀਂ ਬਣ ਸਕਿਆ ਦੁਬਾਰਾ। ਪਰ ਇਹ ਅਗਰ ਲੈਵਲ ਦੀ ਗੱਲ ਕਰੀਏ ਤਾਂ ਇੱਥੋਂ ਬਹੁਤ ਸਾਰੇ ਖਿਡਾਰੀ, ਪ੍ਰਗਟ ਸਿੰਘ ਜਿਹੜੇ ਹੁਣ ਪੰਜਾਬ ਵਿਧਾਨ ਸਭਾ 'ਚ MLA ਵੀ ਨੇ, ਉਹ ਵੀ ਇਸ ਗਰਾਊਂਡ ਤੇ ਖੇਡ ਕੇ ਗਏ ਨੇ। ਬਹੁਤ ਸਾਰੇ ਪਲੇਅਰ ਨੇ ਆਪਣਾ ਬਹੁਤ ਵੱਡਾ ਨਾਂ ਜਿਹੜਾ ਉਹ ਚਮਕਾਇਆ ਇੱਥੋਂ। ਔਰ ਇਹ ਲੱਕੀ ਗਰਾਊਂਡ ਹੈ ਜੀ, ਜਿਹੜਾ ਇਸ ਗਰਾਊਂਡ ਤੇ ਖੇਡ ਕੇ ਜਾਂਦਾ, ਉਹ ਅੰਤਰਰਾਸ਼ਟਰੀ ਪੱਧਰ ਤੇ ਨਾਂ ਚਮਕਾਉਂਦਾ ਜੀ ਆਪਣੇ ਦੇਸ਼ ਦਾ ਤੇ ਪੰਜਾਬ ਦਾ।
ਮਾਨ ਸਾਹਿਬ, ਨਾਭੇ ਵਾਲਿਆਂ ਕੋਲ ਇੱਕੋ ਹੀ ਗਰਾਊਂਡ ਹੈ, ਕਾਲਜ ਗਰਾਊਂਡ, ਪਰ ਉੱਥੇ ਥੋੜਾ ਜਿਹਾ ਨਵੀਨੀਕਰਨ ਹੋਇਆ, ਬਾਕੀ ਰਹਿੰਦਾ।
ਨਹੀਂ, ਉਹਦੀ ਅਸੀਂ ਆਲਰੇਡੀ ਇੱਕ ਪ੍ਰਪੋਜ਼ਲ ਬਣਾ ਕੇ ਨਾ ਜੀ, ਹਾਈ ਟੈਕ ਪ੍ਰਪੋਜ਼ਲ ਬਣਾ ਕੇ ਅਸੀਂ ਭੇਜੀ ਹੈ, ਕਿਉਂਕਿ ਜਿਵੇਂ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਮਾਨ ਜੀ ਦਾ ਵੀ ਸੁਪਨਾ ਖੇਡਾਂ ਵਤਨ ਪੰਜਾਬ ਦੀ, ਉਹਦੇ ਤਹਿਤ ਅਸੀਂ ਰਿਪੁਦਮਨ ਕਾਲਜ ਦਾ ਸਰਕਾਰੀ ਗਰਾਊਂਡ ਜਿਹਨੂੰ ਆਪਾਂ ਕਹਿੰਦੇ ਹਾਂ, ਬਹੁਤ ਮਸ਼ਹੂਰ ਹੈ ਜੀ, ਬਹੁਤ ਵੱਡੇ ਵੱਡੇ ਟੂਰਨਾਮੈਂਟ ਹੁੰਦੇ ਨੇ, ਸੱਭਿਆਚਾਰਕ ਪ੍ਰੋਗਰਾਮ ਵੀ ਹੁੰਦੇ ਨੇ। ਉਹਨੂੰ ਅਸੀਂ ਹਾਈ ਟੈਕ ਕਰਨ ਜਾ ਰਹੇ ਹਾਂ ਔਰ ਬਹੁਤ ਜਲਦੀ ਤੁਸੀਂ ਉਹਦਾ ਇੱਕ ਨਿਵੇਕਲਾ ਰੂਪ ਦੇਖੋਗੇ, ਜਿਹੜਾ ਬਿਲਕੁਲ ਹਰ ਸੁਵਿਧਾ ਦੇ ਨਾਲ ਲੈਸ ਹੋਏਗਾ ਔਰ ਵੱਡੇ ਵੱਡੇ ਟੂਰਨਾਮੈਂਟ ਉੱਥੇ ਤੁਹਾਨੂੰ ਦੇਖਣ ਨੂੰ ਮਿਲਣਗੇ ਜੀ।